ਸਥਾਨਕ ਮੁੰਡੀਆਂ ਕਲਾਂ ਦੇ ਸਰਕਾਰੀ ਸਕੂਲ ਦੇ ਗਰਾਊਂਡ ਦੇ ਵਿੱਚ ਰਾਜ ਪੱਧਰੀ ਰੌਕਬਾਲ ਦੇ ਮੁਕਾਬਲੇ ਪੰਜਾਬ ਰਾਕਬਾਲ ਅਮੇਚਰ ਆਰਗਨਾਈਜੇਸ਼ਨ ਵੱਲੋਂ ਕਰਵਾਏ ਗਏ, ਜਿਸ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਲੜਕੇ ਤੇ ਲੜਕੀਆਂ ਦੀਆਂ ਟੀਮਾਂ ਨੇ ਹਿੱਸਾ ਲਿਆ। ਆਰਗਨਾਈਜੇਸ਼ਨ ਦੇ ਪ੍ਰਧਾਨ ਧਰਮਵੀਰ ਸਿੰਘ ਧਾਮੀ ਦੇ ਵੱਲੋਂ ਦੱਸਿਆ ਕਿ ਇਹ ਮੁਕਾਬਲੇ ਸੀਨੀਅਰ ਵਰਗ ਦੇ ਲਈ ਹਨ। ਮੁਕਾਬਲਾ ਲੁਧਿਆਣਾ ਤੇ ਅੰਮ੍ਰਿਤਸਰ ਦੀਆਂ ਟੀਮਾਂ ਦੇ ਵਿਚਕਾਰ ਹੋਇਆ। ਇਸ ਸਖਤ ਮੁਕਾਬਲੇ ਦੇ ਵਿੱਚ ਲੁਧਿਆਣੇ ਦੀ ਟੀਮ ਨੇ ਅੰਮ੍ਰਿਤਸਰ ਦੀ ਟੀਮ ਨੂੰ ਹਰਾਉਂਦਿਆਂ ਹੋਇਆਂ ਪਹਿਲਾ ਸਥਾਨ ਪ੍ਰਾਪਤ ਕੀਤਾ। ਦੂਜੇ ਪਾਸੇ ਲੜਕੀਆਂ ਦੇ ਹੋਏ ਮੁਕਾਬਲੇ ਦੇ ਵਿੱਚ ਪਹਿਲਾ ਸਥਾਨ ਅੰਮ੍ਰਿਤਸਰ ਤੇ ਦੂਜਾ ਸਥਾਨ ਜਲੰਧਰ ਦੇ ਨਾਮ ਰਿਹਾ। ਇੰਟਰਨੈਸ਼ਨਲ ਰੋਕਬਾਲ ਕੋਚ ਦਿਨੇਸ਼ ਰਠੌਰ ਨੇ ਲਗਾਤਾਰ ਦੋ ਦਿਨ ਖਿਡਾਰੀਆਂ ਦੀ ਖੇਡ ਦੇ ਉੱਤੇ ਆਪਣੀ ਪਾਰਖੂ ਨਜ਼ਰ ਰੱਖਦੇ ਹੋਏ ਟੂਰਨਾਮੈਂਟ ਨੂੰ ਮੰਜ਼ਿਲ ਤੱਕ ਪਹੁੰਚਾਉਣ ਦੇ ਲਈ ਆਪਣਾ ਵਿਸ਼ੇਸ਼ ਯੋਗਦਾਨ ਦਿੱਤਾ। ਇਸ ਮੌਕੇ ਮੁੱਖ ਮਹਿਮਾਨ ਵਜੋਂ ਡੀ ਪੀ ਸ਼ਰਮਾ, ਮੈਨੇਜਿੰਗ ਡਾਇਰੈਕਟਰ ਐਚ ਵੀ ਐਮ ਸਕੂਲ ਨੇ ਹਾਜ਼ਰੀ ਭਰਦਿਆਂ ਜੇਤੂ ਟੀਮਾਂ ਨੂੰ ਟਰਾਫੀਆਂ ਤੇ ਮੈਡਲ ਦੇ ਕੇ ਸਨਮਾਨਿਤ ਕੀਤਾ।
ਜਿਹੜਾ ਟੂਰਨਾਮੈਂਟ ਕਰਵਾਇਆ ਗਿਆ, ਸਰਦਾਰ ਧਰਮਵੀਰ ਸਿੰਘ ਐਸ ਪੀ ਰਿਟਾਇਰ, ਉਹਨਾਂ ਨੇ ਜਿਹੜਾ ਟੂਰਨਾਮੈਂਟ ਕਰਵਾਇਆ, ਬਹੁਤ ਵਧੀਆ। ਦੋ ਦਿਨਾਂ ਦਾ ਜਿਹੜਾ ਟੂਰਨਾਮੈਂਟ ਹੋਇਆ, ਤਕਰੀਬਨ ਪੰਦਰਾਂ ਟੀਮਾਂ ਨੇ ਭਾਗ ਲਿਆ। ਅਤੇ ਇੱਕ ਮੈਂ ਚੀਜ਼ ਕਹਿਣਾ ਚਾਹੁੰਦਾ ਕਿ ਜੇ ਉਹ ਬੱਚੇ ਗਰਾਊਂਡ 'ਚ ਆਉਣਗੇ ਤਾਂ ਹਸਪਤਾਲ ਖਾਲੀ ਹੋਣਗੇ, ਅਤੇ ਇਸ ਕਰਕੇ ਜਿਹੜਾ ਹੈ ਇਹ ਉਪਰਾਲਾ ਬਹੁਤ ਵਧੀਆ ਸੀ ਅਤੇ ਅਸੀਂ ਇਹਨਾਂ ਨੂੰ ਆਉਣ ਵਾਲੇ ਟਾਈਮ 'ਚ ਸਕੂਲ ਵੱਲੋਂ ਅਤੇ ਸਾਰੇ ਪਿੰਡ ਵੱਲੋਂ ਪੂਰਾ ਸਹਿਯੋਗ ਦੇਵਾਂਗੇ ਅਤੇ ਹੋਰ ਵੀ ਜਿਹੜੇ ਬੱਚੇ ਹੈਗੇ ਅੱਗੇ ਨੈਸ਼ਨਲ ਲੈਵਲ 'ਤੇ ਜਾਂ ਇੰਟਰਨੈਸ਼ਨਲ ਲੈਵਲ 'ਤੇ ਪਾਰਟੀਸਪੇਟ ਕਰਨਗੇ। ਧੰਨਵਾਦ।
Dharamvir Singh, S P retired superintendent of police, international volleyball player.
ਜਿਹੜੀ ਦੋ ਦਿਨਾਂ ਰਾਕਬਾਲ ਇੰਡੀਆ ਦਾ ਚੈਂਪੀਅਨਸ਼ਿਪ ਹੋਈ ਆ, ਉਹਦੇ ਬਾਰੇ ਤੁਸੀਂ ਕੀ ਕਹਿਣਾ?
ਮੈਂ ਪਹਿਲਾਂ Desh Duniya ਚੈਨਲ ਦਾ ਬਹੁਤ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਸਾਰੀ ਅੱਜ ਕਵਰਿੰਗ ਕੀਤੀ ਹੈ ਇੱਥੇ ਆ ਕੇ ਸਾਡੇ ਮੁੰਡਿਆਂ ਸੀਨੀਅਰ ਸਮਾਰਟ ਸਕੂਲ ਵਿਖੇ, ਤੇ ਇਹਦੇ ਵਿੱਚ ਪੰਜਾਬ ਭਰ ਤੋਂ ਚੌਦਾਂ ਪੰਦਰਾਂ ਡਿਸਟ੍ਰਿਕਟ ਆਏ ਨੇ ਤੇ ਵਧੀਆ ਟੀਮਾਂ ਆਈਆਂ, ਵਧੀਆ ਅੱਛਾ ਖੇਡ ਦਾ ਮੁਜ਼ਾਹਰਾ ਕੀਤਾ ਉਹਨਾਂ ਟੀਮਾਂ ਨੇ ਤੇ ਬਹੁਤ ਵਧੀਆ ਕੰਪੀਟੀਸ਼ਨ ਹੋਇਆ ਤੇ ਬਹੁਤ ਵਧੀਆ ਡਿਸਪਲਿਨ ਦੇ ਵਿੱਚ ਇਹ ਟੂਰਨਾਮੈਂਟ ਹੋਇਆ। ਤੇ ਮੈਂ Desh Duniya ਚੈਨਲ ਦਾ ਧੰਨਵਾਦ ਕਰਨਾ ਚਾਹੁੰਦਾ ਤੇ ਜਿਹੜੇ ਬੱਚੇ ਹੋਰ ਅੱਗੇ ਇੱਥੇ ਖੇਡਣਾ ਚਾਹੁੰਦੇ ਆ, ਉਹ ਖੇਡ ਸਕਦੇ ਨੇ ਆ ਕੇ ਆ ਸਮਾਰਟ ਸਕੂਲ ਮੁੰਡੀਆਂ ਵਿਖੇ। ਤੇ ਹੁਣ ਜਿਹੜੀ ਸਟੇਟ ਚੈਂਪੀਅਨਸ਼ਿਪ ਹੋਈ ਆ, ਉਹਨਾਂ ਵਿੱਚੋਂ ਬੱਚੇ ਸਿਲੈਕਟ ਕਰਕੇ ਅਸੀਂ ਜਿਹੜੀ ਹਿਮਾਚਲ ਦੇ ਵਿੱਚ ਜੂਨ ਦੇ ਵਿੱਚ ਨੈ ਸੀਨੀਅਰ ਨੈਸ਼ਨਲ ਹੋ ਰਹੀ ਹੈ ਲੜਕੇ ਤੇ ਲੜਕੀਆਂ, ਉਹਨਾਂ ਵਿੱਚ ਸਿਲੈਕਟ ਕਰਕੇ ਬੱਚੇ ਸਤਾਈ, ਅਠਾਈ, ਉਨੱਤੀ ਜੂਨ ਨੂੰ ਹਿਮਾਚਲ ਦੇ ਵਿੱਚ ਹੋ ਰਹੀ ਆ, ਉਹਨਾਂ ਵਿੱਚੋਂ ਬੱਚੇ ਸਿਲੈਕਟ ਕਰਕੇ ਲੈ ਜਾਵਾਂਗੇ। ਤੇ ਮੈਂ Desh Duniya ਚੈਨਲ ਦਾ ਬਹੁਤ ਧੰਨਵਾਦ ਕਰਨਾ ਚਾਹੁੰਦਾ ਤੇ ਸਾਡੇ ਐਚ ਵੀ ਐਮ ਸਕੂਲ ਦੇ ਐਮ ਡੀ ਸ਼੍ਰੀ ਡੀ ਪੀ ਸ਼ਰਮਾ ਜੀ ਨੇ ਆ ਕੇ ਬੱਚਿਆਂ ਨੂੰ ਟਰੋਫੀ ਤੇ ਅਤੇ ਮੈਡਲ ਆ ਕੇ ਮੈਡਲਾਂ ਨਾਲ ਸਨਮਾਨ ਕੀਤਾ। ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਨਾ ਚਾਹੁੰਦਾ। Thank you sir.